ਅੱਜ ਅਸੀਂ ਇੱਥੇ ਔੜ ਨਵਾਂਸ਼ਹਿਰ ਦੇ ਵਿੱਚ ਖੜੇ ਹੈਗੇ ਆ। ਇਹ ਜਿਹੜੀ ਤੁਸੀਂ ਪ੍ਰਾਪਰਟੀ ਪਿੱਛੇ ਦੇਖ ਰਹੇ ਹੋ, ਇਹ ਦੇਵਰਾਜ ਉਰਫ ਦੇਬੀ ਨਾਮਕ ਵਿਅਕਤੀ ਨੇ ਇਸ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ। ਇਹ ਪੰਚਾਇਤ ਦੇ ਕ੍ਰਿਮੇਸ਼ਨ ਗਰਾਊਂਡ ਦੀ ਲੈਂਡ ਹੈਗੀ ਹੈ ਤੇ ਅਸੀਂ ਇੱਥੇ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਹੋਈ ਹੈ ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਦਿੱਕਤ ਨਾ ਆਵੇ। ਇਹ ਸਿਵਲ ਪ੍ਰਸ਼ਾਸਨ ਵੱਲੋਂ ਸਾਨੂੰ ਸਿਕਿਉਰਿਟੀ ਦੇਣ ਲਈ ਲਿਖਿਆ ਗਿਆ ਸੀਗਾ। ਤੇ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਿਹੜਾ ਇਹ ਦੇਵਰਾਜ ਉਰਫ ਦੇਬੀ ਹੈ, ਜਿਹਨੇ ਇਹ ਕਬਜ਼ਾ ਕੀਤਾ ਹੋਇਆ ਸੀ, ਇਹਦੇ ਖਿਲਾਫ ਟੋਟਲ ਅਠਾਰਾਂ ਮੁਕੱਦਮੇ ਹੈਗੇ ਆ, ਜਿਹਦੇ ਵਿੱਚੋਂ ਤੇਰਾਂ ਐਨਡੀਪੀਐਸ ਦੇ ਮੁਕੱਦਮੇ ਇਸ ਦੇ ਖਿਲਾਫ ਦਰਜ ਹੈਗੇ। ਤੇ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਚਲਾਇਆ ਜਾ ਰਿਹਾ ਹੈ, ਉਹਦੇ ਤਹਿਤ ਹੀ ਅਸੀਂ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਲਾਸਟ ਮੰਥ ਦੇ ਅੰਦਰ ਅੰਦਰ ਦੋ ਸੌ ਤਰਵੰਜਾ ਜਿਹੜੇ ਮੁਕੱਦਮੇ ਹੈਗੇ ਐਨਡੀਪੀਐਸ ਦੇ ਦਰਜ ਕੀਤੇ ਆ ਤੇ ਦੋ ਸੌ ਚੁਰਾਸੀ ਬੰਦਿਆਂ ਨੂੰ ਫੜ ਕੇ ਅਸੀਂ ਜੇਲ੍ਹ ਭੇਜਿਆ ਹੈ।
ਪਹਿਲਾਂ ਵੀ ਅਸੀਂ ਇਸ ਸਬੰਧ ਦੇ ਵਿੱਚ ਇਹਨਾਂ ਨੂੰ ਸਾਰਿਆਂ ਨੂੰ, ਪ੍ਰਸ਼ਾਸਨ ਨੂੰ ਤੇ ਡੀਸੀ ਸਾਹਿਬ ਤੱਕ ਅਸੀਂ ਯਾਨੀ ਕਹਿਣ ਦਾ ਮਤਲਬ ਇਸ ਗੱਲ ਦੀ ਸ਼ਿਕਾਇਤ ਕੀਤੀ ਸੀਗੀ ਵੀ ਆਹ ਗੈਰ ਕਾਨੂੰਨੀ ਢੰਗ ਦੇ ਨਾਲ ਉਸਾਰੀ ਹੋ ਰਹੀ ਆ, ਵੀ ਇਸ ਜਗ੍ਹਾ ਦੀ ਕੋਈ ਲਿਖਤ ਪੜਤ ਨਹੀਂ ਹੋਈ ਹੈਗੀ। ਇਹ ਪ੍ਰਸ਼ਾਸਨ ਨੇ ਬਹੁਤ ਵਧੀਆ ਨਾਲ ਯਾਨੀ ਕਹਿਣ ਦਾ ਮਤਲਬ ਸਾਡਾ ਸਾਥ ਦਿੱਤਾ ਆ। ਇਹ ਨਸ਼ਾ ਤਸਕਰ ਇਦਾਂ ਦੇ ਯਾਨੀ ਕਹਿਣ ਦਾ ਮਤਲਬ ਗੈਰ ਕਾਨੂੰਨੀ ਢੰਗ ਦੇ ਨਾਲ ਜੇ ਕੁਝ ਵੀ ਕਰਨਗੇ ਤਾਂ ਇਹ ਸਾਰਾ ਕੁਝ ਇਹਨਾਂ ਦਾ ਢਾਇਆ ਜਾਊਗਾ।
ਜਿਹੜਾ ਵੀ ਕੋਈ ਨਸ਼ਾ ਤਸਕਰ ਹੈਗਾ ਜਾਂ ਕੋਈ ਨਸ਼ਾ ਤਸਕਰੀ ਕਰ ਰਿਹਾ ਹੈ, ਤੇ ਇਸੇ ਤਰ੍ਹਾਂ ਜਿਹੜਾ ਹੈਗਾ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਜੇ ਦਸ ਘਰਾਂ 'ਚ ਸੱਥਰ ਵਿਛਾ ਕੇ, ਦਸ ਘਰ ਉਜਾੜ ਕੇ, ਨਸ਼ਾ ਵੇਚ ਕੇ ਆਪਣੀ ਕੋਠੀ ਪਾ ਲਈ ਤੇ ਉਹਦੇ ਤੇ ਦੀਪਮਾਲਾ ਹੋਈ ਹੋਵੇ, ਇਹ ਤਾਂ ਨਹੀਂ ਅਸੀਂ ਚੱਲਣ ਦੇਵਾਂਗੇ। ਤਾਂ ਉਹਦੀ ਕੋਠੀ ਤੇ ਵੀ ਬੁਲਡੋਜ਼ਰ ਚੱਲੂਗਾ ਜੀ, ਔਰ ਚੱਲ ਵੀ ਰਿਹਾ, ਹਰ ਰੋਜ਼ ਚੱਲ ਰਿਹਾ।